ਇੱਕ ਤਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਜਿਹੜੀ ਹੁੰਦੀ ਹੈ, ਉਹ ਉਹਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਦਾ ਬਿੱਲ ਜਿਹੜਾ ਪਾਸ ਕੀਤਾ ਗਿਆ। ਇੱਕ ਡਰੱਗਸ ਦੇ ਮਾਮਲੇ ਤੇ ਸਖਤ ਤੋਂ ਸਖਤ ਸਜ਼ਾ ਦਾ ਪ੍ਰੋਵੀਜ਼ਨ ਰੱਖਿਆ ਗਿਆ। ਸੋ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ, ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਸਾਡਾ ਫਰਜ਼ ਹੈ। ਇਹ ਸਾਡੀ ਗਾਰੰਟੀ ਵੀ ਸੀ ਅਰਵਿੰਦ ਕੇਜਰੀਵਾਲ ਸਾਹਿਬ ਦੀ, ਮੇਰੀ। ਅਸੀਂ ਜਦੋਂ ਕਸਬਿਆਂ ਪਿੰਡਾਂ ਜਾਂਦੇ ਸੀ ਤਾਂ ਸਾਡੀਆਂ ਗਾਰੰਟੀਆਂ ਸੀ, ਤੇ ਮੈਨੂੰ ਉਮੀਦ ਹੈ ਕਿ ਲੋਕ ਪੱਖੀ ਫੈਸਲੇ ਹੋਏ ਨੇ ਤੇ ਲੋਕ ਇਸ ਗੱਲ ਤੇ ਖੁਸ਼ ਵੀ ਹੋਣਗੇ। ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਜਾਂ ਭਗਵਤ ਗੀਤਾ ਜਾਂ ਕੁਰਾਨ ਸ਼ਰੀਫ ਜਾਂ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਉਹ ਉਹਦੇ ਉਹਨੂੰ ਕੰਸਲਟਿੰਗ ਕਮੇਟੀ 'ਚ ਭੇਜ ਕੇ ਅਸੀਂ ਲੋਕਾਂ ਦੀ ਰਾਏ ਲੈਣੀ ਚਾਹੁੰਦੇ ਹਾਂ ਕਿ ਕਾਨੂੰਨ ਨੂੰ ਮਤਲਬ ਕਿਵੇਂ ਹੋਰ ਜ਼ਿਆਦਾ ਵਧੀਆ ਬਣਾ ਸਕੀਏ, ਤਾਂ ਕਿ ਅੱਗੇ ਤੋਂ ਕੋਈ ਜਿਹੜਾ ਉਹ ਹਿੰਮਤ ਨਾ ਕਰ ਸਕੇ ਇਸ ਗੱਲ ਦੀ, ਕਿਉਂਕਿ ਅਸੀਂ ਕੋਈ ਇੱਕ ਸੌ ਸਤਾਰਾਂ ਬੰਦੇ ਬਹਿ ਕੇ ਸ਼ਾਇਦ ਨਾ ਬਣਾ ਸਕੀਏ ਉਹਨਾਂ ਜਿੰਨਾ ਤੇ ਸਾਢੇ ਤਿੰਨ ਕਰੋੜ ਬੰਦਾ ਦੱਸ ਸਕਦਾ। ਤੇ ਇਹ ਦੋਨੋਂ ਬਿੱਲ ਪਾਸ।
ਸੀਐਮ ਸਾਹਿਬ, ਨਸ਼ੇ ਨੂੰ ਲੈ ਕੇ ਵੀ ਚਰਚਾ ਕੀਤੀ ਹੈ ਬਹੁਤ ਸਾਰੇ। ਤੁਸੀਂ ਕਿਹਾ ਵੀਆਈਪੀ ਦੀ ਜਿਹੜੀ ਕਹਿ ਲਈਏ ਕਿ ਸੁਵਿਧਾਵਾਂ ਮੰਗ ਰਹੇ ਆ, ਉਹ ਕਿਹੜੀਆਂ ਨੇ?
ਵੀਆਈਪੀ ਕਿਹੜੀ?
ਵੀਆਈਪੀ ਸੁਵਿਧਾਵਾਂ ਮੰਗ ਰਹੇ ਨੇ ਜੇਲ੍ਹ ਦੇ ਅੰਦਰ ਜਿਹੜੀ ਨੇ ਨਸ਼ੇ ਦੇ ਮਾਮਲੇ 'ਚ।
ਜਿਹੜੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਜ਼ਿੰਮੇਵਾਰ ਨੇ, ਭਾਵੇਂ ਜਿੱਡੇ ਮਰਜ਼ੀ ਨੇ, ਚਾਹੇ ਉਹ ਪੋਲੀਟੀਕਲ ਲੀਡਰ ਨੇ, ਚਾਹੇ ਅਫਸਰ ਨੇ, ਵਟਐਵਰ, ਜਦੋਂ ਉਹ ਫੜੇ ਗਏ, ਕੋਈ ਵੀਆਈਪੀ ਫੈਸਿਲਿਟੀ ਨਹੀਂ, ਉਹਨਾਂ ਨੂੰ ਆਮ ਕੈਦੀਆਂ ਵਾਂਗੂ ਉਹਨਾਂ ਨਾਲ ਬਿਹੇਵ ਕੀਤਾ ਜਾਊ।